ਭਗਵੰਤ ਮਾਨ ਦੀ ਇੱਕ ਬੁਰੀ ਆਦਤ ਹੈ ਝੂਠ ਬੋਲਣ ਦੀ।
ਕਹਿੰਦੇ ਵੀ ਉੱਥੇ ਤੁਸੀਂ ਐਂ ਕਹਤਾ ਬਾਲਾਸਰ ਵਾਲੀ ਜਿਹੜੀ ਨਹਿਰ ਹੈ ਉਹ ਬਾਦਲਾਂ ਦੇ ਖੇਤ ਖਤਮ ਹੁੰਦੀ ਹੈ। ਮੈਂ ਕਿਹਾ ਹਾਂਜੀ ਹੁੰਦੀ ਹੈ। ਮੈਂ ਤਾਂ ਇਹ ਵੀ ਦੱਸਤਾ ਸੀ ਕਿੰਨੇ ਕਿਊਸਿਕ ਪਾਣੀ ਜਾਂਦਾ ਉਹ 'ਚ, ਉਹ ਨਹਿਰ ਕਿਉਂ ਬਣਾਈ ਗਈ। ਕਹਿੰਦੇ ਵੀ ਸੁਖਬੀਰ ਬਾਦਲ ਮੇਰੇ ਤੇ ਮਾਣਹਾਨੀ ਦਾ ਕੇਸ ਕਰੂਗਾ।
ਤੇ ਅੱਜ ਮੈਂ ਮੁਕਤਸਰ ਦੀ ਅਦਾਲਤ ਵਿੱਚ ਡੈਫਾਮੇਸ਼ਨ ਕੇਸ ਅਸੀਂ ਪਾ ਦਿੱਤਾ। ਭਗਵੰਤ ਮਾਨ ਨੂੰ ਅਸੀਂ ਘੜੀਸ ਕੇ ਇੱਥੇ ਹੀ ਮੁਕਤਸਰ ਦੀ ਅਦਾਲਤ 'ਚ ਲੈ ਕੇ ਆਵਾਂਗੇ। ਪਰ ਇੱਕ ਗੱਲ ਯਾਦ ਕਰੋ, ਉਹਨਾਂ ਨੇ ਹੁਣ ਕਿਹਾ ਕਿ ਜ਼ਰੂਰ ਆਉਣਗੇ, ਮੈਂ ਦੇਖਦਾ ਕਿੰਨੀ ਵਾਰ ਆਉਂਦੇ ਆ।
ਚੱਲ ਬੁਲਾ ਮਿੱਤਰਾ ਮੈਨੂੰ ਕੋਰਟ 'ਚ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਮੁਕਤਸਰ ਸਾਹਿਬ ਦੀ ਅਦਾਲਤ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਿਲਾਫ ਮਾਨਹਾਨੀ ਦਾ ਕੇਸ ਪਾਇਆ ਗਿਆ, ਜਿਹਦੇ ਚੱਲਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਸੰਗਰੂਰ ਪਹੁੰਚੇ ਤਾਂ ਇੱਕ ਰੈਲੀ ਨੂੰ ਸੰਬੋਧਨ ਕਰ ਰਹੇ ਸੀ। ਮਾਨ ਸਾਹਿਬ ਵੱਲੋਂ ਕਿਹਾ ਗਿਆ ਕਿ ਮੈਂ ਹਰ ਹਫ਼ਤੇ ਪੇਸ਼ੀ ਤੇ ਆਉਣ ਨੂੰ ਤਿਆਰ ਹਾਂ, ਤੁਸੀਂ ਪਾਓ ਪੇਸ਼ੀਆਂ। ਤੇ ਉਹਨਾਂ ਕਿਹਾ ਕਿ ਇਹਨਾਂ ਦੇ ਖਿਲਾਫ ਮੇਰੇ ਕੋਲ ਕਾਗਜ਼ ਨੇ, ਮੈਂ ਹੁਣ ਅਦਾਲਤ ਦੇ ਵਿੱਚ ਹੀ ਸਾਰੇ ਕਾਗਜ਼ ਲੈ ਕੇ ਆਉਂਗਾ, ਸਾਰੇ ਚਿੱਠੇ ਮੇਰੇ ਕੋਲ ਇਹਨਾਂ ਦੇ ਨੇ।
ਮੈਨੂੰ ਤਾਂ ਅੱਜ ਪਤਾ ਲੱਗਿਆ, ਕਹਿੰਦੇ ਵੀ ਸੁਖਬੀਰ ਬਾਦਲ ਮੇਰੇ ਤੇ ਮਾਣਹਾਨੀ ਦਾ ਕੇਸ ਕਰੂਗਾ ਵੀ ਬਾਲਾਸਰ ਵਾਲੀ ਜਿਹੜੀ ਜਦੋਂ 1 ਨਵੰਬਰ ਨੂੰ ਆਪਾਂ ਡਿਬੇਟ ਰੱਖੀ ਸੀ, ਜਿੱਥੇ ਆਏ ਨਹੀਂ ਇਹ ਹੈ ਨਾ, ਖਾਲੀ ਕੁਰਸੀਆਂ ਜਿੱਥੇ ਸੀ, ਕਹਿੰਦੇ ਵੀ ਉੱਥੇ ਤੁਸੀਂ ਐਂ ਕਹਤਾ ਬਾਲਾਸਰ ਵਾਲੀ ਜਿਹੜੀ ਨਹਿਰ ਹੈ ਉਹ ਬਾਦਲਾਂ ਦੇ ਖੇਤ ਖਤਮ ਹੁੰਦੀ ਹੈ। ਮੈਂ ਕਿਹਾ ਹਾਂਜੀ ਹੁੰਦੀ ਹੈ। ਮੈਂ ਤਾਂ ਇਹ ਵੀ ਦੱਸਤਾ ਸੀ ਕਿੰਨੇ ਕਿਊਸਿਕ ਪਾਣੀ ਜਾਂਦਾ ਉਹ 'ਚ। ਉਹ ਨਹਿਰ ਕਿਉਂ ਬਣਾਈ ਗਈ? ਕਿਉਂਕਿ ਖਨੌਰੀ ਦੇ ਕੋਲੋਂ 1.5-1.5 ਫੁੱਟ ਭਾਖੜਾ ਉੱਚੀ ਚੱਕਣੀ ਸੀ, ਹਰਿਆਣੇ ਨੇ ਕਿਹਾ ਸੀ, ਉਹਦੇ ਬਦਲੇ ਉਹ ਲੈ ਲਈ। ਅੱਜ ਵੀ ਕਹਿੰਦਾ ਮੈਂ ਕਰ ਲਾ ਕੇਸ ਮੇਰੇ ਤੇ, ਮੈਂ ਤਾਂ ਹਰੇਕ ਹਫ਼ਤੇ ਪੇਸ਼ੀ ਪਵਾਇਆ ਕਰੂੰਗਾ ਵੀ ਜੱਜ ਸਾਹਿਬ ਨਹਿਰਾਂ ਨੂੰ ਨਾ ਛੱਡੋ, ਇਹਨਾਂ ਦੇ ਮੇਰੇ ਕੋਲੇ ਸੁੱਖ ਵਿਲਾਸ ਦੇ ਵੀ ਪਏ ਨੇ ਕਾਗਜ਼, ਇਹਨਾਂ ਦੀਆਂ ਬੱਸਾਂ ਦੇ ਵੀ ਆ ਗਏ ਮੇਰੇ ਕੋਲੇ, ਇਹਨਾਂ ਦੇ ਹੋਟਲਾਂ ਦੇ ਵੀ ਆ ਗਏ, ਇਹਨਾਂ ਦਾ ਜੋ ਇੱਧਰੋਂ ਉੱਧਰੋਂ ਮਜੀਠੀਏ ਜੋ ਰਲ ਮਿਲ ਕੇ ਇਹਨਾਂ ਨੇ ਪੰਜਾਬ ਲੁੱਟਿਆ, ਸਾਰੇ ਕਾਗਜ਼ ਮੇਰੇ ਕੋਲੇ ਨੇ। ਚੱਲ ਬੁਲਾ ਮਿੱਤਰਾ ਮੈਨੂੰ ਕੋਰਟ 'ਚ।
ਜਿਵੇਂ ਤੁਸੀਂ ਸੁਣੀ ਹੈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਹਾ ਗਿਆ ਕਿ ਸੁੱਖ ਵਿਲਾਸ ਹੋਟਲ ਹੋ ਗਿਆ, ਇਹਨਾਂ ਦੀ ਟਰਾਂਸਪੋਰਟ ਦੇ ਕਾਗਜ਼ ਨੇ, ਹੁਣ ਵੇਖਣਾ ਹੋਵੇਗਾ ਜਦੋਂ ਪੇਸ਼ੀ ਪੈਂਦੀ ਹੈ ਉੱਥੇ ਕੀ ਹੁੰਦਾ। ਤੇ ਕਈ ਸਵਾਲ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਕਾਗਜ਼ ਲੈ ਕੇ ਆਣਗੇ। ਕਈ ਸਵਾਲ ਖੜੇ ਹੁੰਦੇ ਨੇ, ਹੁਣ ਵੇਖਣਾ ਹੋਵੇਗਾ ਕਿ ਕੀ ਕਾਰਵਾਈ ਹੁੰਦੀ ਹੈ, ਕੌਣ ਸੱਚਾ ਕੌਣ ਝੂਠਾ ਹੈ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾ ਪਰਸਨ ਸ਼ੰਕਰ ਦੇ ਨਾਲ ਮੈਂ ਬਲਵਿੰਦਰ ਸਿੰਘ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।